ਪੰਜਾਬ ਤੇ ਹਿਮਾਚਲ ਦੇ ਵਿੱਚ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਬਰਸਾਤ ਹੋ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ 29 ਅਗਸਤ ਤੱਕ ਭਾਰੀ ਮੀਂਹ ਦਾ ਜਿਹੜਾ ਉਹ ਖਾਸਾ ਜਤਾਇਆ ਜਾ ਰਿਹਾ ਹੈ, ਜਿਸ ਕਰਕੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਵਰਗੀਆਂ ਸਥਿਤੀਆਂ ਬਣੀਆਂ ਹੋਈਆਂ ਨੇ ਤੇ ਕਈ ਜਿਹੜਾ ਨੇ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਹੇਠ ਦੇ ਨੇ। ਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ 2 ਦਿਨਾਂ ਤੋਂ ਪੈ ਰਹੀ ਭਾਰੀ ਬਰਸਾਤ ਕਾਰਨ ਕਈ ਥਾਵਾਂ ਤੇ ਨੁਕਸਾਨ ਵੀ ਹੁੰਦਾ ਦਿਖਾਈ ਦਿੱਤਾ। ਜੇਕਰ ਗੱਲ ਹੁਸ਼ਿਆਰਪੁਰ ਦੀ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਤੋਂ ਹਿਮਾਚਲ ਨੂੰ ਜਾਣ ਵਾਲੀ ਇੱਕੋ ਇੱਕ ਸੜਕ ਜੋ ਮਾਤਾ ਚਿੰਤਾਪੁਰਨੀ ਨੂੰ ਜਾਂਦੀ ਹੈ, ਤਾਂ ਉਹ ਵੀ ਹੁਣ ਇਸ ਮੀਂਹ ਦਾ ਸ਼ਿਕਾਰ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨੈਸ਼ਨਲ ਹਾਈਵੇ ਦੀ ਇਹ ਸੜਕ ਜਿਹੜੀ ਹੈ ਇੱਕ ਪਾਸੇ ਤੋਂ ਢਹਿ ਢੇਰੀ ਹੋ ਗਈ ਹੈ। ਡੂੰਘੀ ਖੱਡ ਦੇ ਵਿੱਚ ਇਸ ਸੜਕ ਦਾ ਇੱਕ ਹਿੱਸਾ ਜਿਹੜਾ ਉਹ ਚਲਾ ਗਿਆ, ਜਿਸ ਕਾਰਨ ਹੁਣ ਇੱਥੇ ਆਵਾਜਾਈ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਹੋਈ ਹੈ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਇਲਾਕਾ ਵਾਸੀਆਂ ਨੇ ਇਹ ਵੀ ਖਾਸਾ ਜਤਾਇਆ ਹੈ ਕਿ ਜੇਕਰ ਮੀਂਹ ਇਸੇ ਤਰੀਕੇ ਦੇ ਨਾਲ ਜਾਰੀ ਰਹਿੰਦਾ ਹੈ ਅਗਲੇ ਹੋਰ 24 ਘੰਟੇ, ਤਾਂ ਇਹ ਸੜਕ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਨੁਕਸਾਨੀ ਜਾ ਸਕਦੀ ਹੈ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਤੋਂ ਇਹ ਇੱਕੋ ਇੱਕ ਸੜਕ ਹੈ ਜੋ ਹਿਮਾਚਲ ਦੇ ਵਿੱਚ ਜਾਂਦੀ ਹੈ। ਜੇਕਰ ਇਹ ਸੜਕ ਦਾ ਹੋਰ ਨੁਕਸਾਨ ਹੁੰਦਾ ਹੈ ਤਾਂ ਪੰਜਾਬ ਤੇ ਹਿਮਾਚਲ ਦਾ ਸਿੱਧਾ ਸੰਪਰਕ ਜਿਹੜਾ ਉਹ ਟੁੱਟ ਸਕਦਾ ਹੈ। ਇਸ ਦੇ ਨਾਲ ਹੀ ਵਪਾਰ ਨੂੰ ਵੀ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਨੁਕਸਾਨ ਪਹੁੰਚ ਸਕਦਾ ਹੈ। ਤਾਂ ਉੱਥੇ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਜੋ ਖੱਡ ਹੈ ਉਸ ਦੇ ਵਿੱਚ ਪਾਣੀ ਦੀ ਮਾਤਰਾ ਜਿਹੜੀ ਉਹ ਵੱਧ ਗਈ ਹੈ, ਜਿਸ ਕਾਰਨ ਸੜਕਾਂ ਦੇ ਉੱਤੇ ਮਲਬਾ ਆ ਕੇ ਖੜਾ ਹੋ ਗਿਆ ਹੈ, ਜਿਸ ਕਾਰਨ ਬੱਚੇ ਸਕੂਲ ਨਹੀਂ ਜਾ ਪਾ ਰਹੇ ਤੇ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਅਤੇ ਬਿਜਲੀ ਦੀ ਸਪਲਾਈ ਜਿਹੜੀ ਹੈ ਉਹ ਠੱਪ ਹੋ ਚੁੱਕੀ ਹੈ। ਇਸ ਦੇ ਨਾਲ ਹੀ ਪਿੰਡ ਵਾਸੀ ਹੋਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਉਹ ਵੀ ਸੁਣ ਲੈਂਦੇ ਹਾਂ।
ਇਹ ਸਾਨੂੰ ਜੀ ਰਾਤ ਨੂੰ ਪਤਾ ਲੱਗਾ ਸੀ, ਅਸੀਂ ਨੀਚੇ ਸਾਡਾ ਪਿੰਡ ਆ, ਅਸੀਂ ਉੱਥੇ ਰਹਿੰਦੇ ਹਾਂ ਤੇ ਰਾਤ ਨੂੰ ਸਾਨੂੰ ਆਵਾਜ਼ ਆਈ ਸੀ ਕਿ ਸਾਡੇ ਬਾਣੇ ਕੋਈ ਇੱਥੇ ਦੁਰਘਟਨਾ ਹੋਈ ਹੈ। ਤੇ ਜਦੋਂ ਆਪਾਂ ਕੱਲ੍ਹ ਸਵੇਰੇ ਆ ਕੇ ਇੱਥੇ ਦੇਖਿਆ ਤਾਂ ਇਹ ਰੋਡ ਪੂਰਾ, ਹਾਂਜੀ, ਅੱਜ ਸਵੇਰੇ, ਤੇ ਅੱਜ ਸਵੇਰੇ ਜਦੋਂ ਆ ਕੇ ਦੇਖਿਆ ਤਾਂ ਇਹ ਰੋਡ ਪੂਰਾ ਟੁੱਟ ਚੁੱਕਾ ਸੀ।
ਅੱਜ ਸਵੇਰੇ? ਅੱਛਾ ਜੀ, ਇਹ ਰਾਤੀ ਹੋਇਆ?
ਹਾਂਜੀ, ਰਾਤ ਨੂੰ 12-1 ਵਜੇ ਦੇ ਕਰੀਬ ਹੋਇਆ ਸੀ।
12-1 ਵਜੇ ਦੇ ਕਰੀਬ। ਤੇ ਜਿਵੇਂ ਮੌਸਮ ਵਿਭਾਗ ਦਾ ਅਨੁਮਾਨ ਹੈ ਕਿ ਬਾਰਿਸ਼ ਹੋਰ ਤੇਜ਼ ਹੋ ਸਕਦੀ ਹੈ 24 ਘੰਟਿਆਂ ਤੱਕ, ਤੇ ਜੇ ਅਨੁਮਾਨ ਸੱਚ ਹੁੰਦਾ, ਬਾਰਿਸ਼ ਹੁੰਦੀ ਹੈ ਤੇ ਹੋਰ ਵੱਡਾ ਪਾੜ ਪੈ ਸਕਦਾ।
ਹਾਂਜੀ ਜੀ, ਅੱਧ ਵਿਚਾਲੇ ਤਾਂ ਪੁੱਜ ਚੁੱਕਾ ਹੈ ਤੇ ਜੇ ਇਹ ਨੀਚੇ ਖਾਰ ਪੈ ਰਹੀ ਹੈ ਜੀ, ਜੇ ਇਦਾਂ ਹੀ ਮੀਂਹ ਪੈਂਦਾ ਰਿਹਾ ਤਾਂ ਫਿਰ ਇਹ ਪੂਰਾ ਅੱਧ ਵਿਚਕਾਲ ਤੱਕ ਟੁੱਟ ਸਕਦਾ ਜੀ। ਅੱਧ ਵਿਚਕਾਰ।
ਠੀਕ ਹੈ ਜੀ। ਤੇ ਮੁਸ਼ਕਿਲਾਂ ਕੀ ਆ ਰਹੀਆਂ ਹੈਗੀਆਂ ਜੀ ਪਿੰਡ ਦੇ ਵਿੱਚ, ਜਾਂ ਕੋਈ ਸਾਰਾ ਕੁਝ ਠੀਕ ਠਾਕ ਹੈਗਾ?
ਪਿੰਡ ਵਿੱਚ ਜੀ ਜਿੱਦਾਂ ਬਹੁਤ ਜ਼ਿਆਦਾ ਪਾਣੀ ਆ ਰਿਹਾ ਪਿੱਛੇ, ਜਿੱਦਾਂ ਹਿਮਾਚਲ ਤੋਂ ਸਾਡੇ ਪਾਣੀ ਆਉਂਦਾ ਜੀ ਖੱਡ ਦੇ ਦੌਰਾਨ, ਫਿਰ ਬੱਚੇ ਸਕੂਲ ਨਹੀਂ ਜਾ ਪਾ ਰਹੇ ਆ ਜੀ। ਜਿੱਦਾਂ ਡੇਲੀ ਬੱਚਿਆਂ ਦਾ ਸਕੂਲ ਤੋਂ ਮਤਲਬ ਛੁੱਟੀ ਹੋ ਰਹੀ ਹੈ, ਨਾ ਬੱਚੇ ਜਾ ਪਾ ਰਹੇ ਆ, ਜਿਨ੍ਹਾਂ ਨੇ ਫੈਕਟਰੀ ਜਾਣਾ ਨਾ ਫੈਕਟਰੀ ਵਾਲੇ ਜਾ ਪਾ ਰਹੇ ਆ। ਬਹੁਤ ਜ਼ਿਆਦਾ ਔਖਾ ਸਾਡੇ ਪਹਾੜੀਆਂ, ਜਿੱਦਾਂ ਪਹਾੜੀਆਂ ਖੁਰਦੀਆਂ ਪਈਆਂ, ਰੋਡ ਪੂਰਾ ਬੰਦ ਹੋ ਜਾ ਰਿਹਾ ਜੀ।
ਹੂੰ
ਜੋ ਸਾਡੇ ਰਾਤੀ ਪੂਰਾ ਰਾਤ ਨੂੰ ਸਾਡੇ ਪੂਰਾ ਰੋਡ ਬੰਦ ਹੋ ਚੁੱਕਾ ਸੀ, ਤਾਂ ਸਾਡੇ ਸਰਪੰਚ ਸਾਹਿਬ ਨੇ ਰਾਤੀ 12 ਵਜੇ ਪੂਰੇ ਨੀਚੇ ਆਪਣਾ ਟਰੈਕਟਰ ਲਿਆ ਕੇ ਸਾਰਾ ਰੋਡ ਪੂਰਾ ਕਲੀਅਰ ਕਰਾਇਆ ਜੀ, ਜਿਸ ਕਰਕੇ ਸਵੇਰੇ ਜਿਨ੍ਹਾਂ ਨੇ ਜਾਣਾ ਸੀਗਾ ਥੋੜ੍ਹੇ ਬਹੁਤੇ ਜਾ ਪਾਏ, ਸਕੂਲ ਦੇ ਬੱਚੇ ਫੇਰ ਵੀ ਨਹੀਂ ਜਾ ਪਾਏ ਜੀ।
ਹੂੰ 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 ਹੂੰ।
ਹਾਂਜੀ।
ਠੀਕ ਹੈ ਜੀ। ਤੇ ਹੋਰ ਕੀ ਦਿੱਕਤਾਂ ਆ ਰਹੀਆਂ ਤੇਜ਼ ਬਾਰਿਸ਼ ਕਾਰਨ, ਕਿਉਂਕਿ ਪਾਣੀ ਦਾ ਵਹਾਅ ਵੀ?
ਬਾਰਿਸ਼ ਕਾਰਨ ਜਦੋਂ ਸਾਡੇ ਇਹ ਲੈਂਡਸਲਾਈਡ ਹੋਈ ਤਾਂ ਸਾਡੀ ਜਿਹੜੀ ਪਾਣੀ ਦੀ ਪਾਈਪ ਆ ਉਹ ਵੀ ਟੁੱਟ ਚੁੱਕੀ ਸੀ, ਜਿਸ ਕਰਕੇ ਨਾ ਸਾਡੇ ਬਿਜਲੀ ਪਹੁੰਚ ਚੁੱਕੀ, ਨਾ ਸਾਡੇ ਪਾਣੀ ਪੁੱਜ ਚੁੱਕਾ। 24 ਘੰਟੇ ਹੋ ਗਏ ਸਾਡੇ ਪਾਣੀ ਦੀ ਵਿਵਸਥਾ ਨਹੀਂ ਸੀਗੀ, ਨਾ ਬਿਜਲੀ ਦੀ ਵਿਵਸਥਾ। ਸਾਡੇ ਪਿੰਡ ਦੇ ਨੌਜਵਾਨ, ਸਾਡੇ ਪਿੰਡ ਦੇ ਸਰਪੰਚ ਸਾਹਿਬ ਮੌਕੇ 'ਤੇ ਪੁੱਜ ਕੇ ਸਾਡੇ ਨਾਲ ਗਏ, ਜਿਨ੍ਹਾਂ ਦੇ ਪਹਾੜੀਆਂ 'ਤੇ ਚੜ੍ਹ ਕੇ ਸਾਡੇ ਦਰਖਤ ਦੀ ਲਾਈਨ ਕਲੀਅਰ ਹੋਈ, ਜਿਹੜੇ ਤਾਰਾਂ ਨੂੰ ਟੱਚ ਹੋ ਰਹੀ ਸੀਗੀ, ਮਤਲਬ ਪੂਰੀ ਲਾਈਨ ਕਲੀਅਰ ਹੋਈ ਫਿਰ, ਜਿਸ ਦੇ ਦੌਰਾਨ ਹੁਣ ਸਾਡੇ ਲਾਈਟ ਪੁੱਜੀ ਹੈ।